ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਪੰਜਾਬੀ ਵਿਰਾਸਤ ਦਾ ਉਹ ਅਨਮੋਲ ਖਜ਼ਾਨਾ ਜੋ ਲਗਭਗ ਪੰਜਾਬ ਵਿੱਚੋਂ ਖਤਮ ਹੀ ਹੋ ਗਿਆ ਹੈ, ਆਓ ਉਸ ਦੇ ਕੁਝ ਪੁਰਾਤਨ ਅੰਸ਼ ਦੇਖੀਏ। ਇਹ ਹੈ ਖੂਹ।
ਜਿਹਨੂੰ ਕਹਿੰਦੇ ਸੀ ਨਾ, ਉਹ ਪਾੜਛਾ ਜਿੱਥੋਂ ਪਾਣੀ ਜਾਂਦਾ।
ਖੂਹ ਦੀ ਮਾਲ ਭਾਵੇਂ ਗਾਇਬ ਹੋ ਚੁੱਕੀ ਹੈ, ਪਰ ਪਾੜਸ਼ਾ, ਪੈੜ
ਇਹ ਨਾ ਸਾਹਮਣੇ ਹੈ।
ਤੇ ਖੂਹ ਦਾ ਹਿੱਸਾ, ਅਸੀਂ ਇਸ ਨੂੰ ਨਾਲ ਨਾਲ ਹੀ ਜੀਵਤ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਪੁਰਾਤਨ ਵੀਡੀਓ ਦੇ ਨਾਲ। ਇਹ ਹੈ ਇਸ ਦਾ ਚੱਲਦਾ, ਜਦੋਂ ਝਲਾਰ ਵਗਦੀ ਸੀ ਤੇ ਪਾੜਸ਼ੇ ਥਾਣੀ ਆਲੂ ਤੱਕ, ਜਿਹਨੂੰ ਨਸਾਰ ਕਿਹਾ ਜਾਂਦਾ ਸੀ, ਪਾਣੀ ਜਾਂਦਾ ਸੀ। ਇਹ ਨਜ਼ਾਰਾ ਇੱਥੋਂ ਖਤਮ ਹੋ ਚੁੱਕਾ ਹੈ। ਇਹ ਹੈ ਜੀ ਬੁੜੀਏ, ਜਿਸ ਤੇ ਗਾਦੀ ਪਾਈ ਜਾਂਦੀ ਸੀ ਤੇ ਕੁੱਤੇ ਦੇ ਸਹਾਰੇ ਇਸ ਨੂੰ ਅੱਗੇ ਰੱਖਿਆ ਜਾਂਦਾ ਸੀ। ਇਹ ਨਜ਼ਾਰਾ ਹੈ ਇਸ ਦੇ ਗਾਦੀ ਤੇ ਬਲਦਾਂ ਨੂੰ ਜੋੜਿਆ ਜਾਂਦਾ ਸੀ।
ਤੇ ਇੱਥੇ ਡੰਗਰ ਜੋੜਾ ਦਿੰਦੇ ਤੇ ਕੋਈ ਨਹੀਂ, ਸਾਡੀ ਵਿੱਚ ਆਉਂਦੇ ਜਾਂਦੇ ਤੇ।
ਆਰ ਟਾਂਗਾਂ ਪਾਰ ਟਾਂਗਾਂ ਵਿੱਚ ਟੱਲ ਮਟੱਲੀਆਂ, ਆਉਣ ਕੁੰਜਾਂ ਦੇਣ ਬੱਚੇ, ਫਿਰ ਨਦੀ ਨਹਾਉਣ ਚੱਲੀਆਂ ਵਰਗੀਆਂ ਕਹਾਵਤਾਂ ਨੂੰ ਸ਼ਾਇਦ ਸਾਡੇ ਬੱਚੇ ਹੀ ਭੁੱਲ ਜਾਣਗੇ। ਕੋਸ਼ਿਸ਼ ਕਰੀਏ ਆਪਣੀ ਇਸ ਵਿਰਾਸਤ ਨੂੰ ਜਿੰਦਾ ਰੱਖਣ ਲਈ ਅਤੇ ਆਪਣੇ ਬੱਚਿਆਂ ਨੂੰ ਇਸ ਪ੍ਰਤੀ ਜਾਣੂ ਕਰਾਉਣ ਲਈ। ਇਹ ਖੂਹ ਜੋ ਤੁਸੀਂ ਦੇਖ ਰਹੇ ਹੋ, ਪਿੰਡ ਜੈਦ-ਬੱਸੀ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦਾ ਹੈ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਾਕਫ ਕਰਾਈਏ ਤਾਂ ਕਿ ਆਪਣੀ ਵਿਰਾਸਤ ਨੂੰ ਜਿੰਦਾ ਰੱਖ ਸਕੀਏ।
ਜਿਹੜੀ ਗਾਦੀ ਇਹਦੇ ਨਾਲ ਜੁੜੀ ਹੁੰਦੀ। ਇਹਨਾਂ ਚੀਜ਼ਾਂ ਫਿਰ ਵੀ ਅਜੇ ਪਈ ਤੇ ਆਈ ਹੈ।
ਦਿਖਾ ਦੇ, ਦਿਖਾ ਦੇ।
ਵਗਦੀ ਜ਼ਮੀਨ ਨੂੰ ਚਾਹੀ ਜ਼ਮੀਨ ਵਜੋਂ ਜਾਣਿਆ ਜਾਂਦਾ ਸੀ ਅਤੇ ਕਿਸਾਨ ਦੀ ਖੁਸ਼ਹਾਲੀ ਦਾ ਪ੍ਰਤੀਕ ਸੀ ਖੂਹ। ਰੜੇ ਮੈਦਾਨ ਵਿੱਚ ਪਾਣੀ ਦਾ ਡੱਬਾ, ਚੁੱਕ ਨਹੀਂ ਹੁੰਦਾ ਚੁਕਾ ਦੇ ਰੱਬਾ। ਸ਼ਾਇਦ ਅਸੀਂ ਇਸ ਨੂੰ ਪੱਕੇ ਤੌਰ ਤੇ ਹੀ ਚੁੱਕ ਬੈਠੇ ਹਾਂ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਵਿਰਾਸਤ ਨਾਲ ਸੰਬੰਧਿਤ ਰੌਚਕ ਜਾਣਕਾਰੀ ਨਾਲ ਜਾਂ ਕਿਸੇ ਹਿਜਰਤ ਭਰੀ ਕਹਾਣੀ ਦੇ ਨਾਲ। ਤਦ ਤੱਕ ਖੁਦਾ ਹਾਫਿਜ਼, ਅੱਲਾ ਖੈਰ ਕਰੇ।